ਬਾਰਾਂ ਦਸ਼ਮਲਵ ਨੜਿਨਵੇਂ, ਬਾਰਾਂ ਪੁਆਇੰਟ ਨੜਿਨਵੇਂ, ਇਹਨੂੰ ਤੁਸੀਂ ਹਿੰਦੀ ਚ ਗਾ ਕੇ ਦੱਸਣਾ ਕੀ ਬਣੂਗਾ।
ਕੀ ਕੀ ਕੀ?
बारह दशमलव निन्यानवे को हिंदी में गा के बताएं।
बारह दशमलव बारह दशमलव निन्यानवे को हिंदी में क्या बताएं?
ਗਾ ਕੇ ਦੱਸੋ ਕੀ ਬਣੂਗਾ।
बारह दशमलव बारह दशमलव निन्यानवे लोग गा दिया। बारह दशमलव निन्यानवे बारह बस।
ਮਜ਼ਾ ਨਹੀਂ ਆਇਆ, ਸਹੀ ਨਹੀਂ ਹੈਗਾ।
ले।
ਗਲਤ ਗਾਇਆ।
एक दो तीन चार पाँच छह सात आठ ਬਾਰਾਂ ਬਾਰਾਂ ਤੋਂ ਕਿਹੜਾ ਗਾਣਾ ਆਂਦਾ ਹੈ?
ਬਾਰਾਂ ਗਿਆ ਹੈਗਾ।
ਬਾਰਾਂ
ਨਾਲੇ ਉਹ ਕਹਿਣਗੇ ਮੈਂ ਤਾਂ ਚ ਐਕਸਪਰਟ ਹੈ।
ਬਾਰਾਂ ਦਸ਼ਮਲਵ ਨਿੰਨਿਆਨਵੇਂ, ਬਾਰਾਂ ਬਾਰਾਂ ਦਸ਼ਮਲਵ ਨਿੰਨਿਆਨਵੇਂ ਤੋਂ ਕਿਹੜਾ ਗਾਣਾ ਹੈ? ਬਾਰਾਂ
ਬੋਲ ਤਾਂ ਮੈਂ ਹਾਰ ਗਿਆ।
ਬਾਰਾਂ ਦਸ਼ਮਲਵ ਨਿੰਨਿਆਨਵੇਂ ਨੂੰ ਇੱਕ ਦੁਬਾਰਾ ਦੱਸ ਨੂੰ ਹਿੰਦੀ 'ਚ ਗਾ ਕੇ ਸੁਣਾਉਣਾ ਹੈ। ਗਾਣਾ ਹੈ ਕੋਈ ਹੈ ਗਾਣਾ?
ਹੂੰ।
ਗਾਣਾ ਹੀ ਹੈ ਪੱਕਾ? ਕੋਈ ਨਵਾਂ ਗਾਣਾ, ਪੁਰਾਣਾ ਗਾਣਾ ਕੋਈ?
ਐ ਥੋੜਾ ਨਾ ਮੈਂ ਦੱਸੂਗੀ। ਬਸ ਗਾ ਕੇ ਦੱਸਣਾ ਮੈਂ ਤੁਹਾਨੂੰ ਕੁਛ।
ਇਹ ਵੀ ਦੱਸ ਦੇਣਾ। ਨਹੀਂ, ਵੈਸੇ ਹੈ ਸੱਚੀ ਇਹ ਗਾਣਾ ਹੀ ਹੈ?
ਗਾਣਾ ਹਾਂ ਹੈਗਾ ਹੈਗਾ।
ਗਾਣਾ ਹੀ ਸੁਣਾਏਂਗੇ ਨਾ ਮੈਨੂੰ ਹੈ?
ਜਿੰਨਾ ਕਿ ਹੈਗਾ ਉਹਨਾਂ ਕੁ ਦੱਸੂਗੀ ਮੈਂ।
ਗਾਣਾ ਸੁਣਾਏਂਗੇ ਨਾ ਲੇਕਿਨ ਹੈ ਨੇਹਾ ਦਾ ਗਾਣਾ ਸੁਣਨ ਲਈ ਮੈਂ ਹਾਰ ਗਿਆ।
ਸਿੱਧਾ ਕਹੋ ਨਾ, ਮੈਨੂੰ ਆਉਂਦਾ ਨਹੀਂ।
ਓਏ, ਮੈਂ ਤਾਂ ਗਾਣੇ ਨਹੀਂ ਸੁਣਿਆ ਬਾਰਾਂ ਦਸ਼ਮਲਵ ਨਿੰਨਿਆਨਵੇਂ।
ਹੁਣ ਸੁਣੋ, ਬਾਰਾਂ ਦਸ਼ਮਲਵ ਨੜਿਨਵੇਂ ਇਹਦਾ ਆਨਸਰ ਹੈਗਾ ਤੇਰਾ ਹੋਣੇ ਲਗਾ, ਤੇਰਾ ਹੋਣੇ ਲਗਾ। ਬਾਰਾਂ ਦਸ਼ਮਲਵ ਨੜਿਨਵੇਂ ਤੇਰਾ ਹੋਣ ਲੱਗਿਆ। ਉਹਨੂੰ ਹਿੰਦੀ ਚ ਗਾ ਕੇ ਦੱਸਾਂਗੇ, ਤੇਰਾ ਹੋਣੇ ਲਗਾ। ਹੁਣ ਗਾਓ।
ਤੇਰਾ ਹੋਣੇ ਲਗਾ ਮਤਲਬ?
ਬਾਰਾਂ ਦਸ਼ਮਲਵ ਨੜਿਨਵੇਂ, ਬਾਰਾਂ, ਇੱਕ ਪੁਆਇੰਟ ਰਹਿ ਗਿਆ, ਜੋ ਪੂਰਾ ਹੋ ਜੂ ਤੇਰਾ ਹੋ ਜੂਗਾ।
ਤੇਰਾ ਹੋਣੇ ਲਗਾ।
ਯੈਸ।
ਇਹ ਕਿਹੜਾ ਗਾਣਾ ਹੈ?
ਸਰਚ ਕਰ ਲਿਓ ਨੈਟ।
ਹੈ ਹੀ ਨਹੀਂ।
ਵਾਧੂ ਨੇ।
ਨਾ, ਆਪਾਂ ਨਹੀਂ ਮੰਨਦੇ, ਹੈ ਹੀ ਨਹੀਂ। ਤੇਰਾ ਹੋਣੇ ਲਗਾ, ਤੇਰਾ ਹੋਣੇ ਲਗਾ, ਬਾਰਾਂ ਦਸ਼ਮਲਵ ਨਿੰਨਿਆਨਵੇਂ ਥਾ, ਅਬ ਤੇਰਾ ਹੋਣੇ ਲਗਾ।
ਮੈਂ search ਕੀਤਾ। ਸਹੀ ਗੱਲ ਆ। ਹੁਣ ਤੁਸੀਂ ਮੈਨੂੰ ਪੰਜ ਏਦਾਂ ਦੀਆਂ ਫਿਲਮਾਂ ਦੇ ਨਾਮ ਦੱਸੋ ਜਿਨ੍ਹਾਂ ਵਿੱਚ ਜੱਟੀ ਵਰਡ ਆਂਦਾ ਹੋਵੇ। ਇਹ ਫਿਲਮਾਂ ਕੋਈ ਵੀ- ਇਹ ਫਿਲਮਾਂ ਤੁਸੀਂ ਕੋਈ ਵੀ ਦੱਸ ਸਕਦੇ ਹੋ, ਨਵੀਆਂ ਪੁਰਾਣੀਆਂ ਮਿਕਸ ਕਰਕੇ, ਉਹ ਤੁਹਾਡੇ ਤੇ ਡਿਪੈਂਡ ਕਰਦਾ।
ਇਹ ਧੱਕਾ ਹੈ, ਇਹ ਪੂਰਾ ਧੱਕਾ ਹੈ। ਜੱਟੀ ਨਾਮ ਤੋਂ ਕਿਹੜੀ ਫਿਲਮ ਹੈ?
ਬਹੁਤ ਨੇ।
ਬਦਲਾ ਜੱਟੀ ਦਾ।
ਓਕੇ, ਇੱਕ।
ਬਦਲਾ ਜੱਟੀ ਦਾ।
ਹੂੰ।
ਇੱਕ ਮਿੰਟ।
ਹੋਰ?
ਲਲਕਾਰਾ ਜੱਟੀ ਦਾ।
ਠੀਕ ਹੈ ਜੀ, ਦੋ ਹੋ ਗਈਆਂ। ਹਜੇ ਤਾਂ ਕਹਿੰਦੇ ਸੀ ਕਿਹੜੇ ਨੇ ਜੱਟੀ ਨਾਲ।
ਆ ਗਿਆ ਦਿਮਾਗ 'ਚ। ਇੱਕ ਜੱਟੀ ਫਿਲਮ ਵੀ ਸੀ, ਜੱਟੀ, ਕੱਲੀ ਜੱਟੀ।
ਬਿਲਕੁਲ ਹੈਗੀ ਹੈ ਜੀ।
ਹੈ?
ਹਾਂਜੀ, ਹੈਗੀ ਹੈ, ਤਿੰਨ।
ਕਰ ਜਾ।
ਅੱਗੇ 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 ਅੱਗੇ।
ਕਰ ਜਾ।
ਤੁਸੀਂ ਵੀ ਕਰੋ ਜਲਦੀ ਜਲਦੀ ਕਮੈਂਟ।
ਮੈਂ ਜੱਟੀ ਪੰਜਾਬ ਦੀ।
ਹਾਂਜੀ, ਚਾਰ।
ਮੈਂ ਦੇਤਾ ਜਵਾਬ, ਇੱਕ ਰਹਿ ਗਿਆ।
ਇੱਕ।
ਕਰ ਜਾ। ਮੈਂ ਜੱਟੀ ਪੰਜਾਬੀ, ਲਲਕਾਰਾ ਜੱਟੀ ਦਾ, ਬਦਲਾ ਜੱਟੀ ਦਾ, ਅ, ਜੱਟੀ ਔਰ ਇੱਕ ਰਹਿ ਗਿਆ।
ਹੂੰ। ਜਲਦੀ।
ਜੱਟੀ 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 ਜੱਟੀ, ਖੜ ਜਾ, ਸੋਚਣ ਤਾਂ ਦੇ।
ਟੈਨ,
ਅੱਛਾ, ਦਸ ਨੌਂ ਪਹਿਲੇ ਕਰ ਦਿੰਦੀ ਆ, ਔਖੇ ਸਵਾਲ ਲੈ ਕੇ ਆਈ ਆ।
ਨਾਈਨ। ਔਖਾ ਕੋਈ ਨਹੀਂ, ਤੁਹਾਡੇ ਨਾਲ ਰਿਲੇਟਡ ਹੀ ਨੇਗੇ। ਪੂਰਾ ਇੰਜੋਏ ਕਰਕੇ ਦੱਸੋ ਤੁਸੀਂ ਤਾਂ,
ਨਹੀਂ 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 ਨਹੀਂ, ਇਹ ਇੰਜੋਏ ਨਹੀਂ ਮੈਡਮ ਜੀ, ਇਹ ਔਖੇ ਸਵਾਲ ਨੇ ਤੁਹਾਡੇ।
ਪੂਰਾ ਇੰਜੋਏ ਹੋ ਹੋ ਕੇ ਦੱਸੋ। ਨਾ, ਇੱਕ ਤਾਂ ਐਂਟਰਟੇਨਮੈਂਟ ਕਰੋ ਇਹਨਾਂ ਦਾ। ਕਹਿੰਦੇ ਨੇ ਮੈਨੂੰ ਫਿਲਮਾਂ ਦਾ ਪੁੱਛੋ, ਫਿਲਮਾਂ ਦਾ ਪੁੱਛੋ, ਅੱਜ ਪੁੱਛ ਹੀ ਹੈਗੇ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ, ਮੈਂ ਜੱਟੀ ਪੰਜਾਬ ਦੀ, ਜੱਟੀ ਫਿਲਮ ਵੀ ਹੈਗੀ ਹੈ ਇੱਕ।
ਹੂੰ ਹਾਂਜੀ, ਚਾਰ ਹੋ ਗਏ।
I think ਜੱਟੀ ਫਿਲਮ ਜਿਹੜੀ ਉਹ ਪਾਕਿਸਤਾਨ ਦੀ ਸ਼ਾਇਦ, ਬਾਕੀ ਕਨਫਰਮ ਨਹੀਂ ਹੈਗੀ।
ਹੂੰ ਇੱਕ ਰਹਿ ਗਿਆ,
ਅਹ, ਇੱਕ ਹੋਰ ਫਿਲਮ ਸੀ ਜੱਟੀ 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 ਤਾਂ ਕਈ ਫਿਲਮਾਂ ਨੇ। ਦੱਸੋ ਯਾਰ ਕਮੈਂਟ ਕਰਕੇ, ਮੈਂ ਇੱਥੇ ਉਲਝ ਰਿਹਾ, ਆਖਰੀ ਫਿਲਮ ਰਹਿ ਗਈ।
ਇੱਕ ਫਿਲਮ ਰਹਿ ਗਈ, ਜਲਦੀ ਜਲਦੀ ਕਮੈਂਟ ਕਰੋ ਕਿਹੜੀ ਹੈਗੀ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ।
ਕੋਈ ਵੀ ਦੱਸ ਸਕਦੇ ਹੋ, ਨਵੀਂ ਪੁਰਾਣੀ।
ਜੇ ਜੱਟ ਦਾ ਗੰਡਾਸਾ ਤਾਂ ਜੱਟੀ ਦਾ ਵੀ ਗੰਡਾਸਾ ਹੋਊਗਾ। ਨਹੀਂ, ਖੜ ਜਾ ਫਿਰ, ਅਹ, ਜੱਟੀ ਦੀ ਮਧਾਣੀ।
ਨਹੀਂ ਹੈਗਾ ਜੱਟੀ ਦਾ ਗੰਡਾਸਾ। ਹਾਂ, ਉਹੀ ਮਧਾਣੀ ਫਿਲਮ ਤਾਂ ਹੈਗੀ ਬਟ ਜੱਟੀ ਦੀ ਮਧਾਣੀ ਨਹੀਂ ਹੈਗੀ।
ਇਹ ਖੜ ਜਾ, ਜੱਟੀ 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 ਜੱਟੀ, ਮੁਕਾਬਲਾ ਜੱਟੀ ਦਾ,
ਹੂੰ ਹੂੰ ਸ਼ੁਕਰ ਆ, ਇੰਨਾ ਦਿਮਾਗ ਤੇ ਜ਼ੋਰ ਪਾਇਆ, ਮੈਨੂੰ ਤਾਂ ਡਰ ਸੀ ਕਿ ਤੈਨੂੰ ਨਾ ਗਿਰ ਜਾਣਾ।
ਮੇਰੇ ਮਿੱਤਰ ਦੀ ਫਿਲਮ ਹੈ ਸ਼ਾਇਦ।
ਬਿਲਕੁਲ ਸਹੀ ਆ, ਹਾਂਜੀ ਬਿਲਕੁਲ ਸਹੀ ਆ।
ਠੀਕ ਹੈ, ਪੱਕਾ?
ਹਾਂਜੀ, ਪੰਜ ਪੂਰੇ ਹੋ ਗਏ।
ਅਰੇ ਕੀ ਬਾਤ ਹੈ, ਛਾ ਗਿਆ ਮੰਗਲ ਸਿੰਘ ਜੀ, ਮੁਕਾਬਲਾ ਜੱਟੀ ਦਾ। ਸੋ ਮੈਂ ਆਪਣੇ ਹਿਸਾਬ ਨਾਲ ਕਮੈਂਟ ਜਿਹੜੇ ਜਵਾਬ ਦਿੱਤੇ ਨੇ ਤੇ ਤੁਸੀਂ ਆਪਣੇ ਹਿਸਾਬ ਨਾਲ ਜਵਾਬ ਦੇ ਸਕਦੇ ਹੋ, ਕਿਉਂਕਿ ਫਿਲਮਾਂ ਤਾਂ ਬਹੁਤ ਹੋਣਗੇ, ਜਿਹੜੇ ਮੈਨੂੰ ਪੰਜ ਯਾਦ ਸੀ ਮੈਂ ਦੱਸਤਾ।
ਤੁਸੀਂ ਆਪਣੇ ਹਿਸਾਬ ਨਾਲ ਕਮੈਂਟ ਕਰਕੇ ਜਵਾਬ ਦਿਓ ਜੀ। ਹਾਂਜੀ, ਤੇ ਕਮੈਂਟ ਦੇ ਨਾਲ ਨਾਲ ਆਪਣਾ ਨਾਮ ਵੀ।
ਨੇਹਾ ਜੀ, ਵੈਸੇ ਟਫ ਕੁਐਸਚਨ ਲੈ ਕੇ ਆਏ ਹੋ ਤੁਸੀਂ ਬਹੁਤ ਜ਼ਿਆਦਾ ਜੀ।
Thank you so much.
ਮੇਰੇ ਵੱਲੋਂ ਤੁਹਾਨੂੰ ਇੱਕ ਲਾਈਕ ਬਣਦਾ ਹੈ, ਤੁਸੀਂ ਵੀ ਕਰੋ ਯਾਰ ਲਾਈਕ।
ਹੂੰ
ਬੜੇ ਅੱਜ ਨੇਹਾ ਜੀ ਨੇ ਟਫ ਜਿਹੇ ਕੁਐਸਚਨ ਲੈ ਕੇ ਆਈ ਹੈ, ਬਹੁਤ ਔਖੇ ਲੈ ਕੇ ਆਈ ਹੈ।
ਟਫ ਹੈ, ਮੈਨੂੰ ਤਾਂ ਨਾਰਮਲ ਜਿਹੇ ਲੱਗੇ ਸੀਗੇ।